ਇੰਨੀ ਜ਼ਿਆਦਾ ਭੀੜ ਦੇ ਵਿੱਚ ਤੇ ਮਾੜੇ ਬੰਦੇ ਦਾ ਤਾਂ ਵੀ ਸਾਹ ਬੰਦ ਹੋ ਜਾਊ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਯੋਰ ਸੈਮ ਬਲੌਗਰ ਤੇ ਅੱਜ ਬਹੁਤ ਹੀ ਵਧੀਆ ਦਿਨ ਆ ਜੀ। ਅੱਜ ਅਸੀਂ ਆਏ ਹਾਂ ਸਾਊਥ ਹਾਲ ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਆ ਤੇ ਤੁਸੀਂ ਦੇਖ ਸਕਦੇ ਆ ਤੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ ਤੇ ਅੱਜ ਰੱਬ ਦੀ ਮਿਹਰ ਆ ਕਿ ਬੱਦਲ ਨਹੀਂ ਹੈਗਾ, ਮੌਸਮ ਵੀ ਸਾਫ਼ ਆ ਤੇ ਹੁਣ ਇੱਥੋਂ ਨਗਰ ਕੀਰਤਨ ਨਿਕਲਣਾ ਆ ਤੇ ਮੈਂ ਤੁਹਾਨੂੰ ਬਲੌਗ ਦੇ ਵਿੱਚ ਉਹ ਸਾਰਾ ਦਿਖਾਊਂਗਾ।
ਆਹ ਦੇਖੋ ਬਈ, ਖਾਲਿਸਤਾਨ ਦੇ ਝੰਡੇ ਵੀ ਲੈ ਕੇ।
ਵੀ ਗੁਰਪੁਰਬ ਮੈਂ ਇੰਡੀਆ 'ਚ ਵੀ ਦੇਖਿਆ ਨਾ, ਪਰ ਜਿੰਨੇ ਆਪਣੇ ਪੰਜਾਬ 'ਚ ਜਦੋਂ ਹੁੰਦਾ ਆ, ਹੁੰਦੀ ਆ ਨਾ ਸੰਗਤ, ਪਰ ਮੈਂ ਵੀ ਲਾਈਫ 'ਚ ਪਹਿਲੀ ਵਾਰੀ ਇੰਨੀ ਜ਼ਿਆਦਾ ਸੰਗਤ ਦੇਖੀ ਆ, ਉਹ ਵੀ ਪ੍ਰਦੇਸਾਂ ਦੇ ਵਿੱਚ ਦੇਖੋ ਕਿੰਨੇ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਨਾ। ਅਤੇ ਮੈਂ ਦੇਖਿਆ ਕਿ ਵੀ ਇੰਨੀ ਜ਼ਿਆਦਾ ਸੰਗਤ ਕਿ ਇੱਥੋਂ ਨਿਕਲਣਾ ਵੀ ਮੁਸ਼ਕਿਲ ਸੀ। ਇਸ ਵੇਲੇ ਸਾਰੀਆਂ ਬੱਸਾਂ ਬੰਦ ਕੀਤੀਆਂ ਹੋਈਆਂ ਆ, ਸਾਰਾ ਮਤਲਬ ਗੱਡੀਆਂ ਕੋਈ ਨਹੀਂ ਲੰਘਣੀਆਂ ਅਤੇ ਸਿਰਫ ਸੰਗਤ ਹੀ ਸੰਗਤ, ਜਿੱਥੇ ਤੱਕ ਨਿਗ੍ਹਾ ਜਾਂਦੀ ਸੰਗਤ ਹੀ ਸੰਗਤ ਆ ਅਤੇ ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਆ। ਲੰਗਰ ਦੀ ਇੱਥੇ ਬੇਸ਼ੁਮਾਰ ਲੰਗਰ ਆ, ਹਰ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ। ਇੱਥੇ ਨਹੀਂ ਗੈਸ ਬੰਦ ਕਰ ਦਿੱਤੇ, ਪਿਛਲੀ ਜਦੋਂ ਨਗਰ ਕੀਰਤਨ ਹੋਇਆ ਸੀ ਨਾ, ਉਦੋਂ ਨਹੀਂ ਅੱਗ ਪੈ ਗਈ ਸੀ ਸਿਲੰਡਰ ਨੂੰ ਅਤੇ ਇਸ ਕਰਕੇ ਥੋੜ੍ਹਾ ਜਿਹਾ ਫਿਰ ਡੇਂਜਰ ਹੋਣ ਕਰਕੇ ਅਤੇ ਉਹਨੇ ਉਹ ਸਿਲੰਡਰਾਂ ਨੂੰ ਫਿਰ ਮਨ੍ਹਾ ਕਰਤਾ ਸੀਗਾ ਹੈ ਨਾ। ਅਤੇ ਆਹ ਦੇਖੋ ਗੱਤਕਾ ਖੇਡਦੇ ਹੋਏ। ਇੱਥੇ ਦੇਖੋ ਇਸ ਕੰਟਰੀ ਦੇ ਵਿੱਚ ਬੱਚਿਆਂ ਨੂੰ ਗੱਤਕਾ ਵੀ ਸਿਖਾਇਆ ਜਾਂਦਾ ਅਤੇ ਪੰਜਾਬੀ ਵੀ ਸਿਖਾਈ ਜਾਂਦੀ ਆ। ਕਲਾਸਾਂ ਲੱਗਦੀਆਂ ਨਾ, ਘੰਟਾ ਦੋ ਘੰਟੇ ਤੁਸੀਂ ਜਿੰਨਾ ਵੀ ਲਾ ਸਕਦੇ ਆ ਕਲਾਸਾਂ ਅਤੇ ਵਧੀਆ ਲੱਗਦਾ ਦੇਖਣੇ ਨੂੰ ਸਾਰਾ ਕੁਛ ਹੈ ਨਾ, ਵੀ ਇੱਥੇ ਹਰ ਇੱਕ ਚੀਜ਼ ਦੀ ਸਹੂਲਤ ਹੈਗੀ ਆ ਇਸ ਕੰਟਰੀ 'ਚ।
ਲੈ ਬਈ ਅੱਜ ਵੀ ਇਹਦੇ ਨਾਅਰੇ ਲੱਗਦੇ ਆ ਤੇ ਕੈਨੇਡਾ ਤੇ ਇੰਗਲੈਂਡ ਦੇ ਵਿੱਚ ਇਸ ਚੀਜ਼ ਦਾ ਜ਼ਿਆਦਾ ਪ੍ਰਚਾਰ ਹੁੰਦਾ। ਲੈ ਵੀ ਲੰਗਰ ਲੱਗੇ ਹੋਏ ਆ ਤਰ੍ਹਾਂ ਤਰ੍ਹਾਂ ਦੇ, ਪਕੌੜਿਆਂ ਦਾ, ਬਰਗਰਾਂ ਦਾ, ਫਰੂਟ ਦਾ, ਚਾਹ ਦਾ, ਗੋਲ ਗੱਪਿਆਂ ਦਾ। ਲੈ ਬਈ ਆਪਾਂ ਵੀ ਹੁਣ ਚੱਕਾਂਗੇ ਫਰੂਟ। ਤੇ ਹੁਣ ਆਪਾਂ ਫਰੂਟ ਚਾਟ ਲਈ, ਉਹ ਸੋਰੀ ਇੰਨੀ ਭੀੜ 'ਚ, ਤੇ ਹੁਣ ਆਪਾਂ ਇਹ ਖਾਵਾਂਗੇ। ਲੈ ਵੀ ਲੰਗਰੇ ਲੰਗਰ ਲੱਗੇ ਹੋਆ ਸੋਡਿਆਂ ਦੇ, ਬ੍ਰੇਕਫਾਸਟ ਦੇ, ਬ੍ਰੈਡਾਂ ਦੇ। ਤੇ ਇੱਧਰ ਨੋ ਗੱਡੀਆਂ, ਨੋ ਬੱਸਾਂ, ਕੁਝ ਨਹੀਂ ਚੱਲਣਾ, ਬਸ ਸੰਗਤਾਂ ਤਾਂ ਸਾਰੇ ਪੈਦਲ ਜਾਣਾ ਇੱਥੋਂ ਵੱਡੇ ਗੁਰਦੁਆਰੇ। ਹੂੰ thank you. ਲੈ ਵੀ ਮੱਠੀਆਂ ਮੱਠੀ ਸ਼ੱਕਰ ਪਾਰੇ ਮਿਲਦੇ ਪਏ ਆ ਬਈ। ਤੇ ਹੁਣ ਇੱਥੋਂ ਫਿਰ ਰਸ਼ ਜ਼ਿਆਦਾ, ਭੀੜ ਸ਼ੁਰੂ ਹੋ ਗਈ, ਫਿਰ ਲੰਗਰ ਹੀ ਲੰਗਰ। ਤੇ ਕਿੰਗ ਸਟਰੀਟ ਨੂੰ ਆ ਦੇਖੋ ਦੁੱਧ ਬਦਾਮਾਂ ਵਾਲਾ ਤੇ ਬੂੰਦੀ ਬਦਾਣਾ, ਇੱਥੇ ਪੂਰੇ ਚੀਜ਼ਾਂ ਮਿਲਦੀਆਂ। ਆਹ ਦੇਖੋ ਇੱਧਰ ਕੂੜੇ ਦਾ ਪ੍ਰਬੰਧ ਵੀ, ਜਿਹੜਾ ਤੁਸੀਂ ਖਾਣਾ ਪੀਣਾ ਤੇ ਕੂੜਾ ਹੁੰਦਾ ਬਾਅਦ ਚ ਇੱਥੇ ਸੁੱਟਣਾ ਹਨਾ। ਤੇ ਸਫਾਈ ਵੀ ਨਾਲ ਨਾਲ ਜ਼ਰੂਰੀ ਆ। ਕਰਾਊਡ ਬਹੁਤ ਜ਼ਿਆਦਾ ਆ, ਮੈਂ ਤਾਂ ਆਪਣਾ ਇੰਨਾ ਇੰਡੀਆ ਵੀ ਨਹੀਂ ਦੇਖਿਆ ਜਿੰਨਾ ਇੱਥੇ ਆ ਵਾਕਈ।
ਤੁਸੀਂ ਦੇਖਦੇ ਹੋਣੇ ਆ ਬਹੁਤ ਜਣਿਆਂ ਨੇ ਤਾਂ ਕੁੜਤੇ ਪਜਾਮੇ ਪਾਏ ਹੋਏ ਆ ਹਨਾ।
ਲੋ ਵੀ ਲੰਗਰਾਂ ਦੇ ਵਿੱਚ ਮੱਕੀ ਰੋਟੀ, ਸਰ੍ਹੋਂ ਦਾ ਸਾਗ ਵੀ ਮਿਲਦਾ ਪਿਆ ਅਤੇ ਇਹਦੇ ਨੂੰ ਲਾਈਨ ਦੇ ਲਾਈਨ ਜਿਹੜੀ ਲੱਗੀ ਹੈ ਨਾ, ਉਹ ਤਾਂ ਫਿਰ ਵਾਕਈ ਬਹੁਤ ਬੜੀ ਲਾਈਨ ਆ ਵੀ ਮੈਂ ਤਾਂ ਨਹੀਂ ਲੱਗਿਆ। ਸਾਗ ਅਤੇ ਮੱਕੀ ਰੋਟੀ ਖਾਣ ਲਈ ਬੜਾ ਤਗੜਾ ਸਬਰ ਕਰਨਾ ਪੈਣਾ ਜੀ, ਲਾਈਨਾਂ ਬਹੁਤ ਤਗੜੀਆਂ ਤਗੜੀਆਂ ਲੱਗੀਆਂ ਲੰਗਰਾਂ 'ਤੇ, ਕਿਉਂਕਿ ਸੰਗਤ ਜ਼ਿਆਦਾ ਕਰਕੇ। ਪਰ ਮੈਂ ਦੇਖ ਲਓ ਹੈਰਾਨ ਆ ਕਿ ਮੱਕੀ ਰੋਟੀ ਅਤੇ ਸਾਗ ਵੀ ਮਿਲਦਾ ਪਿਆ ਬਈ।
ਇੱਥੇ ਪੰਜਾਬ ਨੈਸ਼ਨਲ ਬੈਂਕ ਵੀ ਆ, ਇਹ ਨਹੀਂ ਹੈਗਾ ਕਿ ਇੱਥੇ ਕੁਛ ਨਹੀਂ, ਸਾਰਾ ਕੁਝ ਆ। ਯੂਕੇ ਯਾਰ, ਤੁਸੀਂ ਪੰਜਾਬ ਦੀ, ਇੰਡੀਆ ਦੀ ਫੀਲਿੰਗ ਪ੍ਰੋਪਰ ਲੈ ਸਕਦੇ ਆ। ਇੱਥੇ ਹਰ ਇੱਕ ਚੀਜ਼ ਆ ਯਾਰ, ਹਰ ਇੱਕ ਚੀਜ਼।
ਦੇਖੀ ਹੈ ਉਹ ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਸੀ, ਉਦੋਂ ਕਿਹਾ ਸੀ, ਖਾਲਸਾ ਪੰਥ ਮੇਰਾ ਪਰਿਵਾਰ ਹੈ। ਫਿਰ ਕਿਉਂ ਨਹੀਂ ਆਪਾਂ ਪਰਿਵਾਰ ਵਾਂਗੂ ਸੋਚਦੇ? ਸਿਆਣੇ ਆ।
ਮਾੜਾ ਭਾਈ ਸ਼ਾਨ ਹੋ ਜਾਓ ਮਾੜਾ ਵੀਰ ਜੀ।
ਬਹੁਤ ਜ਼ਿਆਦਾ ਭੀੜ ਆ ਬਈ।
ਮੱਥਾ ਟੇਕੀ ਆਵਾਂ।
How you doing?
I'm okay. How
ਜਪ ਜਪ ਜੀਵਾ
ਵੱਡੇ ਗੁਰਦੁਆਰੇ।
ਸਤਨਾਮ ਵਾਹਿਗੁਰੂ। ਕੋ ਬਲ ਜਾਉ ਗੁਰ ਜੀ ਕੇ
ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ। ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।